ਸ਼ੁੱਕਰਵਾਰ ਨੂੰ ਫਿਲੌਰ ਦੇ ਨੂਰਮਹਿਲ ਮਾਰਗ ਤੇ ਇੱਕ ਆਟੋ ਅਤੇ ਟਰੱਕ ਟਰੈਲੀ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਆਟੋ ਦੇ ਵਿੱਚ ਸਵਾਰ ਦਸ ਦੇ ਕਰੀਬ ਮਹਿਲਾਵਾਂ, ਬੱਚੇ ਅਤੇ ਪੁਰਸ਼ ਜ਼ਖਮੀ ਹੋ ਗਏ ਤੇ ਜਿਨ੍ਹਾਂ ਨੂੰ ਇਲਾਜ ਦੇ ਲਈ ਰਾਹਗੀਰਾਂ ਨੇ ਤੁਰੰਤ ਨਿੱਜੀ ਵਾਹਨਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਤੇ ਜਿੱਥੇ ਡਾਕਟਰਾਂ ਦੀ ਟੀਮ ਨੇ ਤੁਰੰਤ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਅਤੇ ਅ, ਜ਼ਿਆਦਾ ਗੰਭੀਰ ਜ਼ਖਮੀਆਂ ਨੂੰ ਇਲਾਜ ਦੇ ਲਈ ਵੱਡੇ ਹਸਪਤਾਲ ਰੈਫਰ ਕਰ ਦਿੱਤਾ। ਦੱਸਣਯੋਗ ਹੈ ਕਿ ਹਾਦਸੇ ਦੌਰਾਨ ਆਟੋ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਹੈ ਤੇ ਹਸਪਤਾਲ ਵਿਖੇ ਜੇਰੇ ਇਲਾਜ ਆਟੋ ਦੇ ਚਾਲਕ ਨੇ ਦੱਸਿਆ ਕਿ ਉਹ ਸਾਰੇ ਲੁਧਿਆਣੇ ਦੇ ਵਸਨੀਕ ਹਨ ਜੋ ਕਿ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਿਸ ਜਾ ਰਹੇ ਸਨ ਕਿ ਫਿਲੌਰ ਦੇ ਲਾਗੇ ਇੱਕ ਅ, ਟਰੈਕਟਰ ਟਰਾਲੀ ਦੇ ਚਾਲਕ ਅਚਾਨਕ ਟਰੈਕਟਰ ਆਟੋ ਵਾਲੀ ਸਾਈਡ ਨੂੰ ਵੱਟ ਦਿੱਤਾ, ਜਿਸ ਕਰਕੇ ਹਾਦਸਾ ਹੋ ਗਿਆ। ਤੇ ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਕਿਆ ਨਾਮ ਹੈ, ਕਿੱਥੋਂ ਆਏ ਸੀਗੇ, ਕਿੱਥੇ ਮੱਥਾ ਟੇਕਣ ਗਏ ਸੀਗੇ? ਕੀ ਨਾਮ ਤੁਹਾਡਾ?
ਉੱਥੇ ਮਰਾਦੀ। ਸ਼ਿਵ ਸ਼ੰਕਰ ਜੀ।
ਕਿੱਥੋਂ ਆਏ ਸੀਗੇ?
ਲੁਧਿਆਣਾ।
ਕਿੱਥੇ ਗਏ ਸੀਗੇ?
ਮ- ਅ, ਆਪਣਾ ਮੁਰਾਦੇ।
ਮਰਾਸ਼ਾ ਦੇ?
ਮਰਾ।
ਮਰਾਸ਼ਾ ਦੇ। ਕਿੰਨੇ ਜਣੇ ਸੀਗੇ?
ਅੱਠ ਨੌ ਜਣੇ ਸੀਗੇ ਜੀ।
ਅੱਠ ਨੌ ਜੀ। ਕਾਹਤੇ ਸੀਗੇ?
ਆਟੋ ਤੇ।
ਆਟੋ ਤੇ ਸੀਗੇ। ਕੀ ਹੋਇਆ ਕੀ ਆ?
ਉਹ ਟਰਾਲੀ ਮੂਹਰੇ ਇੱਕਦਮ ਆ ਗਈ ਜੀ।
ਫਿਰ?
ਆਟੋ ਵਾਲਾ ਮੋੜਿਆ, ਸਿੱਧੇ ਪਲਟ ਗਿਆ।
ਹਾਂ। ਫਿਰ?
ਸਾਰੇ ਨੂੰ ਸੱਟਾਂ ਵੱਜ ਗਈ ਜੀ।
ਓਕੇ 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 ਓਕੇ, ਠੀਕ ਹੈ।
ਸਾਡੇ ਵੀ ਵੱਜਿਆ ਜੀ ਸਾਰੇ ਬਹੁਤ ਜ਼ਿਆਦਾ।
Okay okay.
ਚਲਾਉਂਦਾ।